ਚੌਦਵਾਂ ਹਨੂਮਾਨ ਜਾਗਰਣ।
ਪਰਮਾਤਮਾ ਦੀ, ਭਗਵਾਨ ਸ੍ਰੀ ਰਾਮ ਜੀ ਦੀ, ਬਜਰੰਗ ਬਲੀ ਜੀ ਦੀ ਬਹੁਤ ਵੱਡੀ ਬਖਸ਼ਿਸ਼ ਆ ਮੈਂ ਸਮਝਦਾ। ਉਹਨਾਂ ਦੀ ਕਿਰਪਾ ਦੇ ਨਾਲ ਬਾਲਾ ਜੀ ਜਿਹੜਾ ਮੰਡਲੀ ਹੈ, ਇਹਨਾਂ ਵੱਲੋਂ ਚੌਦਵਾਂ ਇਹ ਮਹਾਨ ਜਾਗਰਣ ਕਰਾਇਆ ਜਾ ਰਿਹਾ। ਮੈਂ ਸਾਰੇ ਪਟਿਆਲਾ ਨਿਵਾਸੀਆਂ ਨੂੰ, ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਭਗਵਾਨ ਰਾਮ ਜੀ ਦੇ, ਭਗਵਾਨ ਹਨੂਮਾਨ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਕਿਰਪਾ ਕਰੇ, ਸ਼ਾਂਤੀ, ਉੱਨਤੀ, ਤਰੱਕੀ, ਅਮਨ ਸ਼ਾਂਤੀ ਦੇ ਭਾਈਚਾਰਕ ਸਾਂਝ ਪੰਜਾਬ 'ਚ ਜਿਹੜੀ ਉਹ ਬਣੀ ਰਹੇ। ਔਰ ਭਗਵਾਨ ਰਾਮ ਜੀ ਦੀ ਕਿਰਪਾ ਮੇਰੇ ਤੇ ਤਾਂ ਬਹੁਤ ਰਹੀ। ਮੈਂ ਤਾਂ ਤੁਸੀਂ ਦੇਖੋ ਵੀ ਦੋ ਵਾਰੀ ਪ੍ਰਧਾਨ ਵੀ ਬਣਿਆ, ਸਰਪੰਚ ਬਣਿਆ, ਮਿਨਿਸਟਰ ਬਣਿਆ, ਐਮਐਲਏ ਬਣਿਆ। ਜਿਹੜੀ ਇਹ ਸੇਵਾ ਲੋਕ ਸਭਾ ਹਲਕਾ ਪਟਿਆਲੇ ਦੀ ਮਿਲੀ ਆ, ਇਹ ਵੀ ਭਗਵਾਨ ਰਾਮ ਜੀ ਦੀ ਕਿਰਪਾ ਦੇ ਨਾਲ ਮਿਲੀ ਆ। ਸੋ ਭਗਵਾਨ ਰਾਮ ਜੀ ਦੇ ਚਰਨਾਂ 'ਚ ਅੱਜ ਦੇ ਦਿਨ ਇਹ ਅਰਦਾਸ ਕਰਦਾ ਬਜਰੰਗ ਬਲੀ ਦੇ ਚਰਨਾਂ 'ਚ, ਕਿਰਪਾ ਕਰੇ, ਸਾਨੂੰ ਸ਼ਕਤੀ ਦੇਵੇ, ਅਸੀਂ ਰਾਮ ਜੀ ਦਾ ਮਹਾਨ ਸਥਾਨ, ਜਿਹੜੇ ਰਾਮ ਜੀ ਦੇ ਨਾਨਕੇ ਆ ਕੜਾਮ 'ਚ, ਉਸ ਤੀਰਥ ਸਥਾਨ ਨੂੰ ਜਿਹੜਾ ਕੰਪਲੀਟ ਕਰਵਾ ਸਕੀਏ। Thank you.
ਕਿਸ ਤਰ੍ਹਾਂ ਦਾ ਪਿਆਰ ਮਿਲ ਰਿਹਾ ਜਿਵੇਂ ਤੁਸੀਂ ਅੱਜ ਆਏ ਹੋ, ਤੁਹਾਡਾ ਮਾਨ ਸਨਮਾਨ ਕੀਤਾ ਗਿਆ?
ਬੜਾ ਸਤਿਕਾਰ ਜੀ, ਬੜਾ ਪਿਆਰ। ਮੈਂ ਤਾਂ ਇੱਥੇ ਮੱਥਾ ਟੇਕਣ ਆਇਆ ਤਾਂ ਅੱਜ ਅਸ਼ੀਰਵਾਦ ਲੈਣ ਆਇਆ ਬਜਰੰਗ ਬਲੀ ਜੀ ਤੋਂ। ਸੋ ਬਜਰੰਗ ਬਲੀ ਦੇ ਚਰਨਾਂ ਤੇ ਨਤਮਸਤਕ ਹੋ ਕੇ ਆਇਆ ਕਿ ਮੇਰੇ ਤੇ ਅਸ਼ੀਰਵਾਦ ਦੇ, ਮੈਨੂੰ ਸ਼ਕਤੀ ਦੇਵੇ, ਮੈਂ ਚੋਣ ਲੜ ਸਕਾਂ, ਜਿੱਤ ਸਕਾਂ ਔਰ ਜਿੱਤ ਕੇ ਇਮਾਨਦਾਰੀ ਨਾਲ ਸੇਵਾ ਕਰ ਸਕਾਂ। Thank you.
Ajitpal Kohli ਦੀ ਗੱਲ ਕਰੀਏ, ਅੱਜ ਜੱਫੀ ਪਾ ਕੇ ਮਿਲੇ ਨੇ ਕਾਫੀ ਤੁਹਾਨੂੰ, ਪੁਰਾਣੇ ਤੁਹਾਡੇ ਸੰਬੰਧ ਵੀ ਰਹੇ ਨੇ ਕਿਉਂਕਿ ਅਕਾਲੀ ਦਲ 'ਚ ਰਹੇ ਨੇ।
ਚਲੋ ਪਰਿਵਾਰਕ ਮੈਂਬਰ ਆ, ਇਹਨਾਂ ਦੇ ਫਾਦਰ ਮੇਰੇ ਭਰਾ ਹੀ ਸੀਗੇ, ਭਤੀਜੇ ਆ। ਸੋ ਪਾਰਟੀਆਂ ਬਦਲੀ ਜਾਂਦੀਆਂ, ਵਿਚਾਰਧਾਰਾ ਬਦਲੀ ਜਾਂਦੀ ਹੈ, ਪਰ ਰਿਸ਼ਤੇ ਤਾਂ ਕਾਇਮ ਰਹਿੰਦੇ ਹੀ ਆ।
ਓਕੇ ਬਈ, ਕੀ ਨਾਮ ਹੈ ਤੇ ਅੱਜ ਕਿਹੜਾ ਪ੍ਰੋਗਰਾਮ ਰੱਖਿਆ ਔਰ ਕਿੱਥੇ ਰੱਖਿਆ?
ਮੇਰਾ ਨਾਮ ਸ਼੍ਰੀ ਗੁਲਾਬ ਰਾਏ ਗਰਗ ਹੈ ਤੇ ਸਾਡਾ ਚੌਦਵਾਂ ਸ੍ਰੀ ਹਨੂਮਾਨ ਜਾਗਰਣ ਹੈ। ਪਿਛਲੇ ਅਸੀਂ ਪੰਦਰਾਂ ਸਾਲ ਤੋਂ ਜਾਗਰਣ ਕਰਾਉਂਦੇ, ਇੱਕ ਸਾਲ ਅਸੀਂ ਕੋਵਿਡ ਦੇ ਵਿੱਚ ਨਹੀਂ ਕਰਾ ਪਾਏ।
ਕੌਣ ਕੌਣ ਸ਼ਖਸੀਅਤਾਂ ਜਿਹੜੀਆਂ ਇੱਥੇ ਪਹੁੰਚ ਰਹੀਆਂ ਹੈਗੀਆਂ ਨੇ?
ਮਹਾਰਾਣੀ ਸਾਹਿਬ ਪਹੁੰਚ ਰਹੇ ਹੈ, ਡਾਕਟਰ ਬਲਬੀਰ ਪਹੁੰਚ ਰਹੇ ਹੈ ਤੇ ਡਾਕਟਰ ਗਾਂਧੀ ਪਹੁੰਚ ਰਹੇ ਹੈ ਤੇ ਐਨ ਕੇ ਸ਼ਰਮਾ ਜੀ ਪਹੁੰਚ ਰਹੇ ਹੈ।
ਗੱਲ ਕਰੀਏ ਮਤਲਬ ਆਪਾਂ ਅਹ, ਤੇ ਜਾਗਰਣ ਕਰਵਾ ਰਹੇ ਹੈਗੇ ਜਿਹੜਾ ਆਪਾਂ, ਉਸ ਦੇ ਵਿੱਚ ਕਿਉਂ ਕਰਵਾਇਆ ਜਾਂਦਾ ਔਰ ਕਦੋਂ ਕਰਵਾਇਆ ਜਾਂਦਾ ਹੈਗਾ?
ਕਿਉਂ ਤਾਂ ਸਾਡੀ ਆਸਥਾ ਹੈ ਸ੍ਰੀ ਬਾਲਾ ਜੀ ਵਿੱਚ, ਤਾਂ ਕਰਾਉਂਦੇ ਹਾਂ ਤੇ ਇਸ ਮਹੀਨੇ ਇਸ ਕਰਕੇ ਕਰਾਉਂਦੇ ਹਾਂ, ਅਸੀਂ ਸਾਰੇ ਕੰਮਾਂ ਕਾਰਾਂ ਤੋਂ ਫ੍ਰੀ ਹੋ ਜਾਂਦੇ ਹਾਂ।
ਜੀ ਜੀ
ਇਹ ਸਾਡਾ ਕੰਮ ਕਾਰਾਂ ਦਾ ਜਿਹੜਾ ਡੇ ਹੈ, ਮੰਦਿਆ ਡੇ ਹੈ।
ਕੌਣ ਕੌਣ ਜਿਹੜੀਆਂ ਸੰਸਥਾਵਾਂ ਨੇ, ਕਿਹੜੀ ਕਿਹੜੀ ਸੰਸਥਾਵਾਂ ਜਿਹੜੀਆਂ ਇੱਥੇ ਸਾਥ ਦਿੰਦੀਆਂ ਨੇ?
ਸਾਰੀ ਸ- ਪਟਿਆਲਾ, ਸਾਰਾ ਪਟਿਆਲਾ ਸਾਨੂੰ ਸਾਥ ਦਿੰਦਾ ਹੈ, ਸਾਰਾ ਪਟਿਆਲਾ।
ਪਟਿਆਲਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਪਰ ਪਟਿਆਲਾ ਵਾਸੀ ਨੂੰ ਜਿਸ- ਜੋ ਸਾਡਾ ਸਿਸਟਮ ਬਣਿਆ ਹੋਇਆ ਹੈ ਜਾਗਰਣ ਦਾ, ਉਸ ਸਿਸਟਮ ਨੂੰ ਫੋਲੋ ਕਰੋ, ਤੁਹਾਨੂੰ ਆਨੰਦ ਆਏਗਾ। ਵੀ ਧੱਕਾ ਮੁੱਕੀ ਨਾ ਕਰੋ, ਕਿਸੇ ਨਾਲ ਜ਼ਬਰਦਸਤੀ ਨਾ ਕਰੋ। ਜੋ ਅਸੀਂ ਸਿਸਟਮ ਬਣਾਇਆ ਹੋਇਆ, ਗੇਟ ਨੰਬਰ ਇੱਕ ਹੈ, ਦੋ ਹੈ, ਤਿੰਨ ਹੈ, ਉਸ ਤਰ੍ਹਾਂ ਐਂਟਰ ਕਰੋ, ਬੜਾ ਵਧੀਆ ਆਨੰਦ ਮੰਨ ਲਓਗੇ।
ਕਿਸ ਤਰ੍ਹਾਂ ਦੇ ਪ੍ਰਬੰਧ ਹੈ ਜਿਹੜੇ ਉਹ ਤੁਹਾਡੇ ਵੱਲੋਂ ਕੀਤੇ ਗਏ ਨੇ?
ਸਰ, ਤੁਸੀਂ ਆਪ ਦੇਖਦੇ ਹੋ, ਅਸੀਂ ਹਰ ਤਰ੍ਹਾਂ ਪ੍ਰਬੰਧ ਕੀਤਾ ਹੋਇਆ, ਫਾਇਰ ਦਾ, ਖਾਣੇ ਦਾ, ਮੈਡੀਕਲ ਦਾ। ਜੋ ਅਠਾਰਾਂ ਪਰਮਿਸ਼ਨਾਂ ਹੁੰਦੀਆਂ ਸਰਕਾਰ ਵੱਲੋਂ, ਉਹ ਸਾਰੀਆਂ ਲੈ ਕੇ ਜਿਸ ਤਰ੍ਹਾਂ ਉਹ ਕਹਿੰਦੇ ਆ ਉਸ ਤਰ੍ਹਾਂ ਕਰਦੇ ਆ ਹਰ ਚੀਜ਼ ਦਾ।